Hello everyone, welcome to my channel ਜਿਸ ਦਾ ਨਾਮ ਹੈ Simran Punjabi. ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਬਣਾਇਆ ਗਿਆ ਜੋ ਕਿ NTA-UGC NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਆਪਣੇ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਤੁਹਾਡੇ ਐਗਜ਼ਾਮ ਦੇ ਨਾਲ ਰਿਲੇਟਡ, ਸਾਰੇ ਤੁਹਾਨੂੰ ਇੱਥੇ ਮਿਲ ਜਾਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕ ਜ਼ਰੂਰ ਕਰੋ ਵੀਡੀਓਜ਼ ਨੂੰ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਲੱਗਦੇ ਪਏ ਨੇ। Telegram ਚੈਨਲ ਉੱਤੇ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਤੁਹਾਨੂੰ ਮਿਲ ਜਾਏਗਾ। ਇਸ ਤੋਂ ਇਲਾਵਾ ਅਗਰ ਤੁਸੀਂ ਕੋਈ ਵੀ ਟੌਪਿਕ ਸਮਝਣਾ ਹੋਵੇ, ਮਿਲ ਨਹੀਂ ਰਿਹਾ ਹੈ, then ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਮੈਂ ਜ਼ਰੂਰ ਤੁਹਾਨੂੰ ਉਹ ਟੌਪਿਕ ਜ਼ਰੂਰ ਸਮਝਾਵਾਂਗੀ। ਅਗਰ ਤੁਸੀਂ Telegram ਦੇ ਉੱਤੇ ਅਜੇ ਜੁਆਇਨ ਨਹੀਂ ਕੀਤਾ, ਜਾ ਕੇ ਉੱਥੇ ਕਰ ਸਕਦੇ ਹੋ, ਕਿਉਂਕਿ ਜਿੰਨੇ ਵੀ ਨੋਟੀਫਿਕੇਸ਼ਨ ਹੈ ਰਿਗਾਰਡਿੰਗ ਕਿਸੇ ਵੀ ਚੀਜ਼ ਦੇ ਤੁਹਾਨੂੰ ਉੱਥੇ ਮੇਰੇ ਮਿਲ ਜਾਣਗੇ। ਸੋ ਟੌਪਿਕ ਜਿਹੜੇ ਸਾਡੇ ਚੱਲਦੇ ਪਏ ਨੇ ਪੰਜਾਬੀ ਸਭਿਆਚਾਰ ਦੇ ਨਾਲ ਰਿਲੇਟਡ ਹੈ ਤੇ ਅੱਜ ਅਸੀਂ ਇਸ ਦਾ ਨੈਕਸਟ ਟੌਪਿਕ ਕਰਾਂਗੇ ਪੰਜਾਬੀ ਸਭਿਆਚਾਰ ਦੇ ਲੱਛਣ। ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਅਪਲੋਡ ਕੀਤੀਆਂ ਨੇ ਤੇ ਨਾਲ ਦੇ ਨਾਲ ਇੱਕ ਜਿਹੜੀ ਚੀਜ਼ ਆ ਉਹ ਮੈਂ ਦੱਸ ਦੇਣਾ ਚਾਹੁੰਦੀ ਆ ਕਿ ਬਹੁਤ ਸਾਰੇ ਜਿਹੜੇ ਨਿਊ ਜੁਆਇਨਿੰਗ ਸਟੂਡੈਂਟਸ ਨੇ ਅਨਅਕੈਡਮੀ ਦੇ ਉੱਤੇ ਜਿਹੜਾ ਪੜ੍ਹਾ ਰਹੇ ਨੇ, ਕੋਡ ਮੇਰੇ ਕੋਲ ਮੰਗਦੇ ਪਏ ਨੇ, ਬਟ ਮੈਂ ਦੱਸਦਾ ਕਿ ਮੈਂ ਅਨਅਕੈਡਮੀ ਤੇ ਛੱਡ ਦਿੱਤਾ ਹੈ। ਤੇ ਜੇਕਰ ਤੁਹਾਨੂੰ, ਕਿਉਂਕਿ ਕੋਰਸ ਅਜੇ ਵੀ ਚੱਲਦੇ ਪਏ ਨੇ, ਫ੍ਰੀ ਕੋਰਸ ਨਹੀਂ ਨੇ, ਤੁਸੀਂ ਪੇਡ ਕਰਕੇ ਕੋਰਸ ਹੁਣ ਲੈ ਰਹੇ ਹੋ ਉੱਥੇ। ਤੇ ਜਦੋਂ ਤੁਸੀਂ ਪੇਡ ਕਰਦੇ ਹੋ ਤਾਂ ਇਸ ਦਾ ਮਤਲਬ ਇਹ ਨਹੀਂ ਹੈਗਾ ਕਿ ਮੈਂ ਤੁਹਾਨੂੰ ਲਾਈਵ ਉੱਥੇ ਪੜ੍ਹਾ ਰਹੀ ਹਾਂ, ਰਿਕਾਰਡਡ ਵੀਡੀਓਜ਼ ਨੇ। ਨਾਲ ਦੇ ਨਾਲ ਜਦੋਂ ਤੁਸੀਂ ਪੈਸੇ ਪੇ ਕਰਦੇ ਹੋ ਤਾਂ ਕੋਈ ਵੀ ਅਗਰ ਪ੍ਰੋਬਲਮ ਹੁੰਦੀ ਹੈ ਤਾਂ ਇਹ ਹੁੰਦਾ ਹੈ ਕਿ ਸਾਹਮਣੇ ਅਗਰ ਹੋ ਤਾਂ ਤੁਸੀਂ ਉਹਨਾਂ ਕੋਲ ਪੁੱਛ ਸਕਦੇ ਹੋ। ਸੋ ਨਾ ਤਾਂ ਮੈਂ ਉੱਥੇ ਮੌਜੂਦ ਹਾਂ, ਨਾ ਹੀ ਹੋ ਸਕਦੀ ਹਾਂ। ਸੋ ਇਸ ਕਰਕੇ ਉੱਥੇ ਜਿਨ੍ਹਾਂ ਨੇ ਕੋਰਸ ਲੈ ਰਹੇ ਨੇ, ਪਲੀਜ਼ ਉੱਥੇ ਕੋਰਸ ਨਾ ਲਵੋ, ਕਿਉਂਕਿ ਜਦੋਂ ਤੁਸੀਂ ਉੱਥੇ ਕੋਰਸ ਲੈਂਦੇ ਹੋ then problem ਤੁਹਾਨੂੰ ਹੀ ਆਏਗੀ, ਕਿਉਂਕਿ ਜੇਕਰ ਤੁਹਾਨੂੰ ਕੋਈ ਵੀ ਪ੍ਰੋਬਲਮ ਹੈ ਤੁਸੀਂ ਕਿੱਥੋਂ ਪੁੱਛੋਗੇ? ਸੋ ਉੱਥੇ ਛੱਡ ਦਿਓ, ਨਾ ਲਿਓ ਉੱਥੇ ਕੋਰਸ। ਜੋ ਵੀ ਹੈ ਉਸ ਤੋਂ ਜ਼ਿਆਦਾ ਮਟੀਰੀਅਲ ਤੁਹਾਨੂੰ ਇੱਥੇ ਮਿਲੇਗਾ, ਤਿਗਣਾ ਚੁਗਣਾ ਇੱਥੇ ਹੈ। ਉੱਥੇ ਜੋ ਕਿ ਪੁਰਾਣਾ ਹੈ, ਇੱਥੇ ਸਪੈਸ਼ਲੀ ਨਿਊ ਨਵਾਂ ਕਰਵਾ ਰਹੀ ਹਾਂ ਸਭ ਕੁਝ ਤੇ ਕੋਈ ਵੀ ਰਿਪੀਟ ਚੀਜ਼ ਨਹੀਂ ਹੈਗੀ। ਸੋ ਇੱਥੇ ਆ ਕੇ ਤੁਸੀਂ ਪੜ੍ਹ ਸਕਦੇ ਹੋ ਵਿਦਆਊਟ ਤੁਸੀਂ ਪੈਸੇ ਦਿੱਤੇ। ਤੇ ਜੇਕਰ ਕੋਰਸ ਵਗੈਰਾ ਕੋਈ ਜੁਆਇਨ ਕਰਨੇ ਹੋਣਗੇ ਜਿਹੜੇ ਬੈਚ ਕੋਰਸ ਹੈ, ਤੇ ਉਹ ਹੁਣ ਬਾਅਦ ਦੇ ਵਿੱਚ ਹੀ ਤੁਸੀਂ ਜਿਹੜਾ ਹੈਗਾ ਜੁਆਇਨਿੰਗ ਉਹਦੀ ਕਰ ਸਕਦੇ ਹੋ। ਸੋ ਅੱਜ ਅਸੀਂ ਟੌਪਿਕ ਜਿਹੜਾ ਪੜ੍ਹਾਂਗੇ ਉਹ ਹੈਗਾ ਪੰਜਾਬੀ ਸਭਿਆਚਾਰ ਦੇ ਲੱਛਣ, ਜਿਨ੍ਹਾਂ ਨੂੰ ਅਸੀਂ ਬੇਸਿਕਲੀ ਦੋ ਟਾਈਪਸ ਦੇ ਵਿੱਚ ਉਹਨਾਂ ਨੇ ਪਹਿਲੋਂ ਵੰਡਿਆ ਹੈ। ਇਹ ਹੈਗੇ ਸਾਡੇ ਕੋਲ ਭੂਗੋਲਿਕ ਤੇ ਸਮਾਜਿਕ। ਦੇਖੋ, ਭੂਗੋਲਿਕ ਤੇ ਸਮਾਜਿਕ ਦੇ ਵਿੱਚ ਅਗਰ ਕਿਹਾ ਜਾਵੇ ਤਾਂ ਇਹ ਕਹਿੰਦੇ ਰਲਦੇ ਮਿਲਦੇ ਹੈਗੇ ਨੇ। ਹੁਣ ਅਗਰ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਭੂਗੋਲਿਕ ਖੇਤਰ ਦੀ ਗੱਲ ਕਰਦੇ ਹਾਂ, ਓਬਵੀਅਸਲੀ ਭੂਗੋਲਿਕ ਖੇਤਰ ਹੀ ਹੋਏਗਾ। ਇਸ ਦੇ ਵਿੱਚ ਜਾਂ ਤਾਂ ਕੀ ਹੈਗਾ, ਸਾਨੂੰ ਇੱਕ ਸੱਭਿਆਚਾਰ ਮਿਲੇਗਾ ਜਾਂ ਤਾਂ ਫਿਰ ਰਲਦੇ ਮਿਲਦੇ ਜਿਹੜੇ ਸੱਭਿਆਚਾਰ ਕਾਇਮ ਹੈਗੇ ਨੇ, ਉਹਨਾਂ ਨੂੰ ਉੱਥੇ ਅਸੀਂ ਦੇਖਾਂਗੇ। ਨਾਲ ਦੇ ਨਾਲ ਇਸ ਦੇ ਵਿੱਚ ਵਿਲੱਖਣਤਾਵਾਂ ਸਾਨੂੰ ਘੱਟ ਮਿਲਣਗੀਆਂ, ਸਮਾਨਤਾਵਾਂ ਜ਼ਿਆਦਾ ਦੇਖਣ ਨੂੰ ਮਿਲਦੀਆਂ ਨੇ, ਜਿਵੇਂ ਸੱਭਿਆਚਾਰ ਦੀ ਪਹਿਚਾਣ, ਇਸ ਤੋਂ ਇਲਾਵਾ ਸਮਾਜਿਕ ਖੇਤਰ ਦੇ ਵਿੱਚ ਉਹਨਾਂ ਦਾ ਇੱਕ ਪਹਿਰਾਵਾ, ਖਾਣ ਪੀਣ, ਹਰ ਇੱਕ ਚੀਜ਼। ਸੋ ਇਹਨਾਂ ਦੇ ਵਿੱਚ ਕੀ ਹੁੰਦਾ ਵਾ, ਭੂਗੋਲਿਕ ਖੇਤਰ ਦੇ ਵਿੱਚ ਸਾਨੂੰ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ, ਠੀਕ ਹੈ। ਕਿਸ ਤਰ੍ਹਾਂ ਪਰਸਨ ਰਹਿ ਰਹੇ ਨੇ, ਉਹਨਾਂ ਦਾ ਖਾਣ ਪੀਣ ਕਿਵੇਂ ਆ, ਉਹਨਾਂ ਦਾ ਰਿਹਾਇਸ਼ ਕਿਵੇਂ ਆ, ਰੀਤਾਂ ਰਸਮਾਂ, ਸਭ ਕੁਝ ਇਹ ਸਾਨੂੰ ਉਹਨਾਂ ਦੇ ਐਜ਼ ਜਿੱਥੇ ਉਹ ਰਹਿ ਰਹੇ ਨੇ, ਉਹਨਾਂ ਦੇ ਬੇਸਿਸ ਦੇ ਆਧਾਰ ਦੇ ਉੱਤੇ ਇਹ ਸਾਰਾ ਕੁਝ ਸਾਨੂੰ ਦੇਖਣ ਨੂੰ ਮਿਲਦਾ ਹੈਗਾ ਵਾ। ਇਸ ਤੋਂ ਇਲਾਵਾ ਅਗਰ ਅਸੀਂ ਹੋਰ ਦੇਖੀਏ ਸਮਾਜਿਕ ਦੇ ਵਿੱਚ, ਤਾਂ ਸਾਨੂੰ ਵੀ ਇਸ ਦੇ ਵਿੱਚ ਜਿਵੇਂ ਸਮਾਜ ਦੇ ਵਿੱਚ ਉਹ ਰਹਿ ਰਹੇ ਨੇ, ਸਮਾਜ ਦੇ ਵਿੱਚ ਕਿਵੇਂ ਉਹਨਾਂ ਦੇ ਕਾਸਟ ਸਿਸਟਮ ਹੈਗਾ ਹੈ, ਉਹ ਚੀਜ਼ਾਂ ਆਉਂਦੀਆਂ ਨੇ, ਕਿਵੇਂ ਉਹਨਾਂ ਦੇ ਇੱਕ ਦੂਜੇ ਦੇ ਨਾਲ ਰਿਸ਼ਤਾ ਨਾਤਾ ਹੈ, ਇਹ ਸਭ ਕੁਝ ਸਾਨੂੰ ਇਸ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਹੁਣ ਅਗਰ ਸੱਭਿਆਚਾਰ ਖੇਤਰ ਦੀ ਗੱਲ ਕਰੀਏ ਨਾ, ਤਾਂ ਸੱਭਿਆਚਾਰ ਖੇਤਰ ਦੇ ਵਿੱਚ ਅਸੀਂ ਭੂਗੋਲ ਤੇ ਸੱਭਿਆਚਾਰ ਜਿਹੜਾ ਹੈ, ਉਹ ਦੋਨਾਂ ਦਾ ਮਿਕਸਚਰ ਜਿਹੜਾ ਹੈਗਾ ਵਾ, ਉਹ ਦੇਖਣ ਨੂੰ ਮਿਲਦਾ ਹੈਗਾ ਵਾ। ਮੀਨਸ ਅਗਰ ਦੇਖੋ, ਕਿਸੇ ਜਗ੍ਹਾ ਦੇ ਉੱਤੇ ਲੋਕੀ ਰਹਿ ਰਹੇ ਨੇ, ਉਹਨਾਂ ਦਾ ਖਾਣ ਪੀਣ, ਉਹਨਾਂ ਦਾ ਰਹਿਣ ਸਹਿਣ, ਉਹਨਾਂ ਦੀ ਜਿਹੜੀ ਭੂਗੋਲਿਕ ਹੱਦਾਂ ਹੁੰਦੀਆਂ ਨਾ, ਉਹ ਹੀ ਆ ਜਾਂਦਾ। ਭੂਗੋਲ ਤੇ ਸੱਭਿਆਚਾਰ ਬਹੁਤ ਰਿਲੇਟ ਕਰਦਾ ਹੈ, ਦੋਨਾਂ ਨੂੰ ਉਸੇ ਬੇਸਿਸ ਦੇ ਉੱਤੇ ਦੇਖ ਸਕਦੇ ਹਾਂ। ਜਿਵੇਂ ਜਿਵੇਂ ਇੱਕ ਭੂਗੋਲਿਕ ਹੱਦਬੰਦੀ ਹੋਏਗੀ, ਉਸਦੇ ਅੰਦਰ ਲੋਕ ਵਿਚਰ ਰਹੇ ਹੋਣਗੇ, ਉਸੇ ਵਿੱਚ ਹੀ ਉਹਨਾਂ ਦਾ ਉਹ ਸਭ ਕੁਝ ਜਿਹੜਾ ਸਾਨੂੰ ਸੱਭਿਆਚਾਰ ਦੇਖਣ ਨੂੰ ਮਿਲਿਆ। ਅਗਰ ਉਸ ਭੂਗੋਲਿਕ ਖੇਤਰ ਤੋਂ ਅਸੀਂ ਅੱਗੇ ਜਾਵਾਂਗੇ, ਸਾਨੂੰ ਉੱਥੇ ਉਹਨਾਂ ਦਾ ਅਲੱਗ ਸੱਭਿਆਚਾਰ ਅਲੱਗ ਜਿਹੜਾ ਹੈਗਾ ਵਾ ਦੇਖਣ ਨੂੰ ਮਿਲੇਗਾ। ਉੱਥੋਂ ਦੀ ਭੂਗੋਲਿਕ ਸਥਿਤੀ ਦੇ ਆਧਾਰ ਦੇ ਉੱਤੇ ਉੱਥੋਂ ਦੀ ਜਲਵਾਯੂ ਕਿਸ ਤਰੀਕੇ ਦੀ ਹੈ, ਉੱਥੋਂ ਦੇ ਬਨਸਪਤੀ ਦੇ ਵਸੀਲੇ ਕਿਸ ਤਰੀਕੇ ਨੇ, ਪੌਣ ਪਾਣੀ ਉਹਨਾਂ ਦਾ ਕਿਸ ਤਰ੍ਹਾਂ ਹੈ, ਤੇ ਜਿਵੇਂ ਧਰਤੀ ਹੇਠਲਾ ਪਾਣੀ ਕਿਹੋ ਜਿਹਾ ਹੈਗਾ ਵਾ। ਕਈਆਂ ਦਾ ਖਾਰਾ ਹੁੰਦਾ ਹੈ, ਖੇਤੀ ਨਹੀਂ ਹੁੰਦੀ, ਕਈਆਂ ਦੇ ਸਹੀ ਹੁੰਦਾ ਹੈ ਤੇ ਉੱਥੇ ਖੇਤੀ ਹੁੰਦੀ ਹੈ। ਤੇ ਇਸ ਤੋਂ ਇਲਾਵਾ ਉੱਥੇ ਮੀਂਹ ਦੀ ਕੀ ਸਿਚੁਏਸ਼ਨ ਹੁੰਦੀ ਹੈ, ਇਹ ਸਾਰਾ ਡਿਪੈਂਡ ਕਰਦਾ ਹੈਗਾ ਵਾ ਕਿਸੇ ਭੂਗੋਲਿਕ ਖੇਤਰ ਦੇ ਆਧਾਰ ਦੇ ਉੱਤੇ, ਤੇ ਉਸੇ ਆਧਾਰ ਦੇ ਉੱਤੇ ਉੱਥੋਂ ਦਾ ਜਿਹੜਾ ਸੱਭਿਆਚਾਰ ਹੁੰਦਾ ਹੈ ਨਾ, ਉਹ ਡਿਪੈਂਡ ਜਿਹੜਾ ਹੈਗਾ ਵਾ ਉਹਦੇ ਉੱਤੇ ਕਰਦਾ ਹੈਗਾ ਵਾ। ਇਸ ਤੋਂ ਇਲਾਵਾ ਅਗਰ ਬਾਹਰੀ ਚੌਗਿਰਦੇ ਦੀ ਅਸੀਂ ਗੱਲ ਕਰਦੇ ਹਾਂ, ਤਾਂ ਬਾਹਰੀ ਚੌਗਿਰਦੇ ਵਿੱਚ ਸਾਨੂੰ ਜਿਹੜੀਆਂ ਬਾਹਰੀ ਪਰਿਸਥਿਤੀਆਂ ਹੁੰਦੀਆਂ ਨੇ, ਉਹਨਾਂ ਦਾ ਜਿਹੜਾ ਪ੍ਰਭਾਵ ਹੈ, ਉੱਥੋਂ ਦੀ ਜਿਹੜੇ ਸਮਾਜਿਕ ਜ਼ਿੰਦਗੀ ਹੈ, ਉਹ ਉਸ ਦੇ ਉੱਤੇ ਡਿਪੈਂਡ ਕਰਦੀ ਹੈ। ਹੁਣ ਦੇਖੋ, ਇਹ ਜਿਹੜਾ ਰਿਲੇਟ ਕਰਦਾ ਹੈ ਨਾ, ਇਸ ਦੇ ਨਾਲ ਰਿਲੇਟ ਕਰਦਾ ਹੈ, ਤੇ ਇਹ ਜਿਹੜਾ ਰਿਲੇਟ ਕਰਦਾ ਹੈਗਾ, ਇਹਦੇ ਨਾਲ ਰਿਲੇਟ ਕਰਦਾ ਹੈ। ਸੱਭਿਆਚਾਰ ਦੇ ਲੱਛਣ ਅਸੀਂ ਡਿਪੈਂਡ ਕਰਦੇ ਹੈਗੇ ਉੱਥੋਂ ਦੇ ਭੂਗੋਲਿਕ, ਸਮਾਜਿਕ, ਸੱਭਿਆਚਾਰ ਤੇ ਬਾਹਰੀ ਚੌਗਿਰਦੇ ਦੇ ਆਧਾਰ ਦੇ ਉੱਤੇ, ਠੀਕ ਹੈ। ਤੇ ਬਾਹਰੀ ਚੌਗਿਰਦੇ ਦੇ ਵਿੱਚ ਅਗਰ ਅਸੀਂ ਦੇਖ ਸਕਦੇ ਹਾਂ, ਜਿਵੇਂ ਫੋਰ ਐਗਜ਼ਾਮਪਲ ਰਾਜਸਥਾਨ ਹੈ, ਰਾਜਸਥਾਨ ਦੇ ਵਿੱਚ ਜਿਹੜੀ ਖੇਤੀਬਾੜੀ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਬਾਜਰਾ ਜਿਹੜਾ ਹੈਗਾ ਉਹ ਜ਼ਿਆਦਾਤਰ ਇੱਕ ਅਸੀਂ ਅਨਾਜ ਦੇ ਰੂਪ ਦੇ ਵਿੱਚ ਦੇਖਦੇ ਹੈਗੇ ਹਾਂ, ਠੀਕ ਹੈ। ਨਾਲ ਦੇ ਨਾਲ ਅਗਰ ਇੱਥੋਂ ਅਸੀਂ ਹਿਮਾਚਲ ਵਾਲੀ ਸਾਈਡ ਜਾਈਏ, ਉਹਨਾਂ ਦਾ ਅਲੱਗ ਆ ਜਾਂਦਾ ਤੇ ਪੰਜਾਬ ਦਾ ਅਲੱਗ ਆ ਜਾਂਦਾ ਹੈਗਾ ਵਾ। ਸੋ ਇਹਨਾਂ ਸਾਰਿਆਂ ਦੇ ਭੂਗੋਲਿਕ, ਸਮਾਜਿਕ, ਸੱਭਿਆਚਾਰਕ ਤੇ ਬਾਹਰੀ ਚੌਗਿਰਦੇ ਦੇ ਬੇਸਿਸ ਦੇ ਆਧਾਰ ਦੇ ਉੱਤੇ ਜਿਹੜੇ ਲੱਛਣ ਜਿਹੜੇ ਆ ਉਹ ਤਿਆਰ ਕੀਤੇ ਹੋਏ ਨੇ ਇਹਨਾਂ ਨੇ ਅਲੱਗ-ਅਲੱਗ ਕੀਤੇ। ਬਟ ਇਹਦੇ ਵਿੱਚ ਮੈਂ ਜ਼ਿਆਦਾ ਨਹੀਂ ਇੱਕ ਲੈ ਕੇ ਜਾਵਾਂਗੀ ਡਿਟੇਲਸ ਵਿੱਚ, ਕਿਉਂਕਿ ਦੇਖੋ, ਕਈ ਜਗ੍ਹਾ ਦੇ ਉੱਤੇ ਕਾਸਟ ਸਿਸਟਮ ਵੀ ਅਲੱਗ ਆ ਜਾਂਦਾ ਹੈ। ਜਦੋਂ ਅਸੀਂ ਲੱਛਣ ਦੀ ਗੱਲ ਕਰਦੇ ਹਾਂ ਨਾ, ਹਰ ਇੱਕ ਚੀਜ਼ ਫਰੋਲਣੀ ਪੈਂਦੀ ਹੈ ਸਾਨੂੰ। ਉਹ ਇਹਦੇ ਵਿੱਚ ਅਸੀਂ ਜਿਹੜਾ ਇਹਨਾਂ ਮੈਂ ਡਿਟੇਲਸ ਵਿੱਚ ਨਹੀਂ ਲੈ ਕੇ ਜਾਵਾਂਗੀ, ਬਟ ਫਿਰ ਵੀ ਅਸੀਂ ਥੋੜਾ ਬਹੁਤਾ ਜਿਹੜਾ ਹੈਗਾ ਵਾ ਇਹਦੇ ਵਿੱਚ ਗੱਲ ਕਰਾਂਗੇ। ਸੋ ਸਭ ਤੋਂ ਪਹਿਲਾਂ ਅਸੀਂ ਪੰਜ ਦਰਿਆ ਦੇ ਬਾਰੇ ਪੜਾਂਗੇ। ਇਸ ਤੋਂ ਇਲਾਵਾ ਜਿਹੜਾ ਐਕਸਟਰਾ ਉਹਨਾਂ ਨੇ ਦੱਸੇ ਹੋਏ ਨੇ, ਕਹਿੰਦੇ ਪੰਜ ਦਰਿਆ, ਜਿਵੇਂ ਤੁਹਾਨੂੰ ਪਤਾ ਹੀ ਹੈ, ਪੰਜਾਬ ਨੂੰ ਹਰਾ ਬਣਾਉਣ ਭਰਾ ਬਣਾਉਣ ਦੇ ਵਿੱਚ ਕਾਫੀ ਜ਼ਿਆਦਾ ਇਹਨਾਂ ਯੋਗਦਾਨ ਪਾਇਆ ਸੀ। ਹੁਣ ਸਿਰਫ ਦੇਖੋ ਥੋੜੇ ਜਿਹੇ ਇੱਧਰ ਰਹਿ ਗਏ ਨੇ, ਬਾਕੀ ਪੰਜਾਬ ਦੇ ਜਿਹੜਾ ਪਾਕਿਸਤਾਨ ਦੇ ਵਿੱਚ ਚਲੇ ਗਏ। ਤਾਂ ਵੀ ਇਹਨਾਂ ਦੀ ਜੇਕਰ ਕਹਿ ਸਕਦੇ ਹੋ ਨਾ ਇੱਕ ਛਵੀ ਅਜੇ ਵੀ ਸਾਡੇ ਸੱਭਿਆਚਾਰ ਦੇ ਵਿੱਚ ਦੇਖਣ ਨੂੰ ਮਿਲਦੀ ਹੈਗੀ ਹੈ। ਹੁਣ ਕੀ ਗਏ ਕਿ ਇਹਨਾਂ ਦਰਿਆਵਾਂ ਤੋਂ ਇਲਾਵਾ ਅਗਰ ਦੇਖਿਆ ਜਾਵੇ ਤਾਂ ਸਾਡੇ ਕੋਲ ਜਿਹੜਾ ਘੱਗਰ ਸੀ ਤੇ ਸਰਸਵਤੀ ਹੈਗੀ ਸੀ। ਜਦੋਂ ਅਸੀਂ ਪੰਜਾਬ ਦੀ ਲੋਕਧਾਰਾ ਜਾਂ ਸਟਾਰਟਿੰਗ ਤੋਂ ਸ਼ੁਰੂਆਤ ਕਰਦੇ ਹਾਂ ਨਾ, ਤਾਂ ਅਸੀਂ ਇਹਨਾਂ ਦਾ ਜ਼ਿਕਰ ਜਿਹੜਾ ਹੈ ਸਾਡੇ ਇੱਥੇ ਅਜੇ ਵੀ ਕਰਦੇ ਹਾਂ। ਸੋ ਇਹ ਕੀ ਗਏ ਕਿ ਪੰਜ ਦਰਿਆ ਜਿਹੜੇ ਹੈਗੇ ਨੇ ਪੰਜਾਬੀ ਸੱਭਿਆਚਾਰ ਦੇ ਅਜੇ ਵੀ ਅਨਿੱਖੜ ਜਿਹੜੇ ਹੈਗੇ ਨੇ ਹਿੱਸੇ ਨੇ। ਹਾਂ, ਉਹ ਵੱਖਰੀ ਗੱਲ ਆ ਵੰਡੇ ਗਏ ਨੇ, ਬਟ ਤਾਂ ਵੀ ਜਦੋਂ ਅਸੀਂ ਪੰਜਾਬੀ ਸੱਭਿਆਚਾਰ ਨੂੰ ਸਟਾਰਟਿੰਗ ਤੋਂ ਸ਼ੁਰੂਆਤ ਕਰਦੇ ਹਾਂ ਤਾਂ ਅਸੀਂ ਇਹਨਾਂ ਨੂੰ ਜ਼ਰੂਰ ਵਿੱਚ ਲੈ ਕੇ ਆ ਰਹੇ ਹਾਂ, ਠੀਕ ਹੈ। ਹੁਣ ਜਿਵੇਂ ਦਰਿਆ ਵੀ ਕਾਫੀ ਸੁੱਕਦੇ ਜਾ ਰਹੇ, ਤੁਹਾਨੂੰ ਇਹ ਵੀ ਪਤਾ ਹੈ, ਬਟ ਹਾਲੇ ਤੱਕ ਜਦੋਂ ਅਸੀਂ ਆਪਣੇ ਸੱਭਿਆਚਾਰ ਫਰੋਲਦੇ ਹਾਂ ਨਾ, ਤਾਂ ਸਾਨੂੰ ਇਹਨਾਂ ਦਾ ਜ਼ਿਕਰ ਕਿਤੇ ਨਾ ਕਿਤੇ ਇੱਕ ਦੇਖਣ ਨੂੰ ਜ਼ਰੂਰ ਮਿਲਦਾ ਹੈ। ਇਸ ਤੋਂ ਇਲਾਵਾ ਅਗਰ ਤਿੰਨ ਦੁਆਬਿਆਂ ਦੀ ਗੱਲ ਕੀਤੀ ਜਾਵੇ ਤਾਂ ਪੂਰਬੀ ਪੰਜਾਬ ਦੇ ਵਿੱਚ ਕਹਿੰਦੇ ਅਸਲ ਦੇ ਵਿੱਚ ਦੋ ਦੁਆਬੇ ਹੈਗੇ ਨੇ, ਮਾਝਾ ਤੇ ਦੁਆਬਾ। ਇਸ ਤੋਂ ਇਲਾਵਾ ਜਿਹੜੇ ਹੋਰ ਇਲਾਕੇ ਸਤਲੁਜ ਦੇ ਉੱਪਰ ਹੈਗੇ ਨੇ, ਤੇ ਇਹਨਾਂ ਨੇ ਵੀ ਆਪਣੀ ਇੱਕ ਵੱਖਰੀ ਜਿਹੜੀ ਹੈਗੀ ਆ ਪਛਾਣ ਇੱਧਰ ਬਣਾਈ ਹੈਗੀ ਹੈ। ਨਾਲ ਦੇ ਨਾਲ ਅਗਰ ਦੇਖਿਆ ਜਾਵੇ ਤਾਂ ਜਿਹੜੇ ਦੋ ਦੱਸੇ ਨੇ, ਮਾਲਵਾ ਤੇ ਜਿਹੜਾ ਪੁਆਧ ਹੈਗਾ ਏ। ਹੁਣ ਕਹਿ ਸਕਦੇ ਹੋ ਕਿ ਇਹ ਵੀ ਜੇਕਰ ਸੱਭਿਆਚਾਰ ਦੇ ਵਿੱਚ ਦੇਖਿਆ ਜਾਵੇ ਤਾਂ ਇਹਨਾਂ ਦਾ ਜਿਹੜਾ ਸਾਨੂੰ ਕੀ ਕੀ ਚੀਜ਼ਾਂ ਹੈ, ਜਦੋਂ ਅਸੀਂ ਪੜ੍ਹਦੇ ਹਾਂ ਹਰ ਇੱਕ ਚੀਜ਼ ਦੇ ਵਿੱਚ ਇਹਨਾਂ ਦਾ ਜ਼ਿਕਰ ਆਉਂਦਾ ਹੈ, ਚਾਹੇ ਉਹ ਬੋਲੀ ਹੋਵੇ, ਚਾਹੇ ਉਹ ਖੇਤਰ ਵੰਡੇ ਹੋਣ, ਤਾਂ ਵੀ ਜਦੋਂ ਅਸੀਂ ਜ਼ਿਕਰ ਕਰਦੇ ਹਾਂ ਅਸੀਂ ਕਹਿੰਦੇ ਹਾਂ ਸਾਡਾ ਸੱਭਿਆਚਾਰ ਅਲੱਗ ਹੈ, ਬਈ ਥੋੜੀ ਜਿਹੀ ਅੱਗੇ ਚੱਲ ਜਾਓ ਤਾਂ ਉਹਨਾਂ ਦਾ ਸੱਭਿਆਚਾਰ ਅਲੱਗ ਦੇਖਣ ਨੂੰ ਮਿਲਦਾ ਹੈਗਾ ਵਾ। ਜਿਵੇਂ ਮਾਲਵੇ ਦਾ ਅਲੱਗ ਹੋ ਗਿਆ, ਪੁਆਧ ਦਾ ਅਲੱਗ ਹੋ ਗਿਆ, ਇਹ ਹੈਗਾ ਵਾ। ਇਸ ਤੋਂ ਇਲਾਵਾ ਅਗਰ ਬਨਸਪਤੀ ਦੀ ਗੱਲ ਕਰੀਏ ਤਾਂ ਬਨਸਪਤੀ ਵੀ ਜੇਕਰ ਦੇਖਿਆ ਜਾਵੇ ਤਾਂ ਇੱਕ ਹਿੱਸਾ ਪਾਉਂਦੀ ਹੈ ਲੱਛਣ ਜਿਹੜੇ ਆ ਉਹਦੇ ਆਧਾਰਿਤ ਹੋਣ ਦੇ ਵਿੱਚ। ਹੁਣ ਪੰਜਾਬ ਦੀ ਧਰਤੀ ਦੀ ਗੱਲ ਕਰੀਏ ਤਾਂ ਕਿਤੇ ਖੁਸ਼ਕ ਹੈਗੀ ਹੈ, ਕਿਤੇ ਉਪਜਾਊ ਹੈ। ਕੀ ਹੈ ਕਿ ਜਿੱਥੇ ਨਹੀਂ ਹੈਗੀ ਉਪਜਾਊ ਉੱਥੇ ਕੀ ਹੈਗੇ ਸੋਮੇ ਜਿਹੜੇ ਪਾਣੀ ਦੇ, ਉਹਨਾਂ ਦੀ ਘਾਟ ਹੈਗੀ ਹੈ। ਹੁਣ ਕਈ ਵਾਰੀ ਕੀ ਹੁੰਦਾ ਵਾ, ਸਾਨੂੰ ਕਈ ਜਗ੍ਹਾ ਦੇ ਉੱਤੇ ਅਰਿੰਡ, ਅੱਕ, ਕਰੀਰ, ਜੰਡ, ਇਹ ਇਸ ਤੋਂ ਇਲਾਵਾ ਕੰਡਿਆਈ ਜਿਹੜੇ ਹੈਗੇ ਕਿੱਕਰ, ਤੂਤ, ਬੋਹੜ। ਸੋ ਇਹ ਜਿਹੜੇ ਸਾਨੂੰ ਕਈ ਜਗ੍ਹਾ ਦੇ ਉੱਤੇ ਦੇਖਣ ਨੂੰ ਮਿਲਦੇ ਨੇ, ਇਹ ਡਿਪੈਂਡ ਕਰਦਾ ਉੱਥੋਂ ਦੀ ਧਰਤੀ ਦਾ, ਠੀਕ ਹੈ। ਤੇ ਇਹ ਜਿਹੜੇ ਵੀ ਚੀਜ਼ਾਂ ਏ, ਇਹਨਾਂ ਦਾ ਜ਼ਿਕਰ ਸਾਡੇ ਲੋਕ ਧਾਰਾ ਦੇ ਵਿੱਚ ਕਿਤੇ ਨਾ ਕਿਤੇ ਹੋਇਆ, ਚਾਹੇ ਅਸੀਂ ਕਹਾਣੀਆਂ ਪੜ੍ਹ ਲਈਏ, ਚਾਹੇ ਅਸੀਂ ਇੱਕ ਲੋਕ ਗੀਤ ਪੜ੍ਹ ਲਈਏ, ਉਹਨਾਂ ਦੇ ਵਿੱਚ ਸਾਨੂੰ ਇਹਨਾਂ ਦੇ ਬਾਰੇ ਇੱਕ ਪੜ੍ਹਨ ਨੂੰ ਜ਼ਰੂਰ ਜਿਹੜਾ ਹੈਗਾ ਮਿਲਦਾ ਹੈ। ਇਸ ਤੋਂ ਇਲਾਵਾ ਅਗਰ ਬਨਸਪਤੀ ਦੇ ਵਿੱਚ ਦੇਖਿਆ ਜਾਏ ਤਾਂ ਸਾਡੇ ਕੋਲ ਪਸ਼ੂ ਪੰਛੀ ਵੀ ਆ ਜਾਂਦੇ ਨੇ, ਜਿਵੇਂ ਗਾਂ, ਮੱਝ, ਭੇਡ, ਬੱਕਰੀ। ਇਹ ਪਾਲਤੂ ਪਸ਼ੂ ਜਿਹੜੇ ਹੈਗੇ ਸੀ ਰੱਖੇ ਸੀ, ਜਿੱਥੇ ਜਗ੍ਹਾ ਇੱਕ ਖੇਤੀ ਦੀ ਨਹੀਂ ਸੀ, ਉੱਥੇ ਇਹ ਪਾਲ ਕੇ ਆਪਣਾ ਜਿਹੜਾ ਗੁਜ਼ਾਰਾ ਕਰਦੇ ਸੀ। ਇਸ ਤੋਂ ਇਲਾਵਾ ਹੋਰ ਵੀ ਜਾਨਵਰ ਜਿਹੜੇ ਪਾਲੇ ਜਾਂਦੇ ਸੀ, ਕਈ ਜਗ੍ਹਾ ਦੇ ਉੱਤੇ ਕਬੂਤਰ ਵਗੈਰਾ ਜਾਂ ਹੋਰ। ਸੋ ਇਹਨਾਂ ਦੀ ਜਿਵੇਂ ਲੜਾਈਆਂ ਕਰਵਾਉਂਦੇ ਸੀ ਕੁੱਕੜ ਤੇ ਜਿਹੜੇ ਤਿੱਤਰ ਸੀ। ਸੋ ਇਹਨਾਂ ਦਾ ਵੀ ਸ਼ੌਂਕ ਰਿਹਾ ਸੀ। ਸ਼ੌਂਕ ਮੀਨਸ ਇਹ ਖੇਡਾਂ ਦੇ ਵਿੱਚ ਚਲੇ ਗਏ। ਸੋ ਹਰ ਇੱਕ ਚੀਜ਼ ਦਾ ਕਿਤੇ ਨਾ ਕਿਤੇ ਪ੍ਰਭਾਵ ਰਿਹਾ ਹੈ। ਉਹ ਕੀ ਗਏ ਸਾਡੇ ਸੱਭਿਆਚਾਰ ਦਾ ਅੰਗ ਬਣੇ ਹੋਏ ਨੇ। ਨੈਕਸਟ ਆ ਜਾਂਦਾ ਹੈਗਾ ਸਾਡੇ ਕੋਲ ਰਾਜਨੀਤਿਕ ਵੰਡ। ਰਾਜਨੀਤਿਕ ਵੰਡ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਇੱਥੇ ਜੇਕਰ 47 ਦੀ ਜਦੋਂ ਵੰਡ ਹੋਈ ਤੇ ਸੱਭਿਆਚਾਰ ਕਾਫੀ ਪ੍ਰਭਾਵਿਤ ਹੋਇਆ। ਕਈ ਜਿਹੜੇ ਸਾਡੇ ਕੋਲ ਇੱਕ ਖਿੱਚੇ ਗਏ, ਕਈ ਵਿਸਰ ਗਏ ਸਾਡੇ ਕੋਲ ਜਗ੍ਹਾਵਾਂ। ਜਿਵੇਂ ਬਾਅਦ ਦੇ ਵਿੱਚ ਕੀ ਹੈਗਾ ਵਾ, ਸਾਡੇ ਕੋਲ ਹਰਿਆਣਾ ਵੀ ਲੈ ਲਿਆ ਗਿਆ, ਹੋਰ ਜਗ੍ਹਾ ਲੈ ਲਿਆ ਗਿਆ। ਹੁਣ ਹਰਿਆਣਾ ਦਾ ਜਿਵੇਂ ਦੇਖੋ, ਲੋਕ ਨਾਚ ਜਿਹੜੇ ਹੈਗੇ ਨੇ, ਪੰਜਾਬੀ ਲੋਕ ਨਾਚਾਂ ਤੋਂ ਕਾਫੀ ਜ਼ਿਆਦਾ ਕਹਿੰਦੇ ਪ੍ਰਭਾਵਿਤ ਰਹੇ ਨੇ ਤੇ ਕਹਿੰਦੇ ਇਹਨਾਂ ਦੀ ਜਿਹੜੀ ਵੱਖਰੀ ਵੱਖਰੀ ਜਿਹੜੇ ਪਿੜ ਵੀ ਤਿਆਰ ਕੀਤੇ ਹੋਏ ਸੀ। ਹੁਣ ਦੇਖੋ, ਪੁਆਧ ਦਾ ਜਿਹੜਾ ਇਲਾਕਾ ਹੈਗਾ ਸੀ ਨਾ, ਪਹਿਲਾਂ ਬੜਾ ਹੀ ਛੋਟਾ ਸੀ ਤੇ ਇਸ ਪੱਖੋਂ ਉਹ ਥੋੜਾ ਜਿਹਾ ਨੁਕਸਾਨ ਦੇ ਵਿੱਚ ਵੀ ਰਿਹਾ ਸੀ। ਪਹਿਲਾਂ ਦੀ ਗੱਲ ਕੀਤੀ ਗਈ ਹੈ। ਹੌਲੀ ਹੌਲੀ ਇਹ ਚੀਜ਼ਾਂ ਵੱਧਦੀਆਂ ਗਈਆਂ, ਪਰ ਕੀ ਹੈਗਾ ਸੀ, ਸਾਡਾ ਜਿਹੜਾ ਸੱਭਿਆਚਾਰ ਸੀ ਪਹਿਲਾਂ ਕੀ ਹੈਗਾ ਸੀ, ਵੱਡਾ ਸੀ। ਹੌਲੀ ਹੌਲੀ ਜਦੋਂ ਇਹਦੇ ਵਿੱਚ ਚੀਜ਼ਾਂ ਵੰਡੀਆਂ ਗਈਆਂ, ਲੈ ਲਿਆ ਗਿਆ ਪ੍ਰਦੇਸ਼, ਉੱਥੇ ਦਾ ਕਲਚਰ ਵੀ ਸਾਡੇ ਕੋਲ ਲੈ ਲਿਆ ਗਿਆ, ਕਿਉਂਕਿ ਸਾਡਾ ਸੱਭਿਆਚਾਰ ਹੁਣ ਦੇਖੋ, ਹਰਿਆਣਾ ਸਾਡੇ ਨਾਲ ਸੀ ਤੇ ਉੱਥੋਂ ਦਾ ਸੱਭਿਆਚਾਰ ਵੀ ਕਈ ਜ਼ਿਆਦਾ ਵੱਡਾ ਸੀ। ਹੁਣ ਹਰਿਆਣਾ ਜਿਹੜੇ ਸੀ, ਉਹਨਾਂ ਨੇ ਹਿੰਦੀ ਦੀ ਜਿਹੜੀ ਹੈਗੀ ਆ ਦੇਵਨਾਗਰੀ ਲਿਪੀ ਅਧੀਨ ਆਪਣੀ ਭਾਸ਼ਾ ਨੂੰ ਜਿਹੜਾ ਹੈਗਾ ਵਾ ਬਣਾਇਆ ਵਾ, ਉੱਥੋਂ ਦੇ ਲੋਕੀ ਇਸ ਤਰੀਕੇ ਨਾਲ ਬੋਲਦੇ ਹੈਗੇ ਨੇ। ਤੇ ਪਰ ਬੇਸ਼ੱਕ ਤਾਂ ਵੀ ਸਾਨੂੰ ਪੰਜਾਬੀ ਬੋਲਣ ਵਾਲਿਆਂ ਦੀ ਗਿਣਤੀ ਵੀ ਉੱਥੇ ਕਾਫੀ ਦੇਖਣ ਨੂੰ ਮਿਲਦੀ ਹੈ, ਪਰ ਤਾਂ ਵੀ ਕੀ ਕਹੇ ਉੱਥੇ ਦੂਸਰੇ ਪੱਖੋਂ ਦੂਜੀ ਬੋਲੀ ਹੀ ਜਿਹੜੀ ਆ ਉਹਨੂੰ ਮਾਨਤਾ ਜਿਹੜੀ ਦਿੱਤੀ ਹੋਈ ਹੈ ਤੇ ਪੰਜਾਬੀ ਨੂੰ ਉਹਨਾਂ ਨੇ ਦੂਸਰੀ ਜਿਹੜੀ ਭਾਸ਼ਾ ਹੈ ਉਸ ਦੇ ਆਧਾਰ ਦੇ ਉੱਤੇ ਰੱਖਿਆ ਹੋਇਆ ਵਾ। ਦਿੱਲੀ ਦੇ ਵਿੱਚ ਵੀ ਪੰਜਾਬੀ ਜਿਹੜੀ ਆ ਉਹਨੂੰ ਥੱਲੇ ਜਗ੍ਹਾ ਦਿੱਤੀ ਗਈ ਹੈ, ਕਿਉਂਕਿ ਪਹਿਲਾਂ ਇਹ ਵੀ ਖੇਤਰ ਇੱਧਰ ਸੀ, ਬਾਹਰ ਉਹ ਵੀ ਵੰਡ ਲਿਆ ਗਿਆ। ਹੌਲੀ ਹੌਲੀ ਇਹ ਚੀਜ਼ ਵੰਡੀਆਂ ਗਈਆਂ, ਸੱਭਿਆਚਾਰ ਜਿਹੜਾ ਹੈ ਉਹ ਖਿਲਰਦਾ ਗਿਆ, ਅਲੱਗ ਹੁੰਦਾ ਗਿਆ। ਉਹਨਾਂ ਨੇ ਆਪਣਾ ਕਲਚਰ ਜਿਹੜਾ ਸੀ ਉਹ ਵੱਖਰਾ ਜਿਹੜਾ ਆਪਣੇ ਹਿਸਾਬ ਦੇ ਨਾਲ ਬਣਾ ਲਿਆ। ਖਾਣਾ ਪੀਣਾ ਵੀ ਇਸੇ ਤਰੀਕੇ ਦੇ ਨਾਲ ਆ ਜਾਂਦਾ, ਜਿੱਥੇ ਮੌਸਮ ਜਿਹੋ ਜਿਹਾ, ਜਿੱਥੇ ਕਿਹੋ ਜਿਹੀ ਭੂਗੋਲਿਕ ਸਥਿਤੀ ਹੈ, ਉਸੇ ਆਧਾਰ ਤੇ ਮਿਲਦੇ ਹੈਗੇ ਨੇ। ਸਾਡੇ ਇੱਥੇ ਜ਼ਿਆਦਾ ਹੈ ਕਈ ਜਗ੍ਹਾ ਦੇ ਉੱਤੇ ਜਿਵੇਂ ਹਾੜੀ ਦੀਆਂ ਫਸਲਾਂ, ਉੱਥੇ ਦੇ ਆਧਾਰ ਦੇ ਉੱਤੇ ਖੇਤੀ ਕੀਤੀ ਜਾਂਦੀ ਹੈ, ਕਿਤੇ ਸਾਉਣੀ ਦੀਆਂ ਫਸਲਾਂ ਜਿਵੇਂ ਆ ਜਾਂਦੀਆਂ ਨੇ ਤੇ ਕਿਤੇ ਹੋਰ ਤਰੀਕੇ ਦੀ ਫਸਲ ਜਿਹੜੀ ਆ ਉਹ ਦੇਖੀ ਜਾਂਦੀ ਆ। ਪਿੰਡ ਜੇਕਰ ਦੇਖਿਆ ਜਾਵੇ ਤਾਂ ਜਿਹੜੀ ਪਿੰਡ ਦੀ ਜਿਹੜੀ ਬਣਤਰ ਸੀ ਨਾ, ਉਹ ਸਾਡੇ ਪਹਿਲੋਂ ਹੀ ਤਿਆਰ ਹੋਈਆਂ ਹੋਈਆਂ ਸੀ। ਜਦੋਂ ਅਸੀਂ ਪੁਰਾਣੀ ਹਿਸਟਰੀ ਪੜ੍ਹਦੇ ਹਾਂ ਨਾ, ਉੱਥੇ ਸਾਨੂੰ ਪਿੰਡਾਂ ਦੇ ਬਾਰੇ ਕਾਫੀ ਪੜ੍ਹਨ ਨੂੰ ਮਿਲਦਾ ਹੈ, ਠੀਕ ਹੈ। ਬਾਅਦ ਦੇ ਵਿੱਚ ਕੀ ਹੈ, ਜਦੋਂ ਇਹਨਾਂ ਦੇ ਇੱਕ ਤੁਲਨਾ ਕੀਤੀ ਜਾਂਦੀ ਹੈ ਨਾ, ਤੇ ਇਹਨਾਂ ਦੇ ਵਿੱਚ ਜਿਹੜੀ ਤੁਲਨਾ ਕੀਤੀ ਜਾਂਦੀ ਹੈ ਉਹ ਸਮਾਜਿਕ ਤੇ ਭੂਗੋਲਿਕ ਅੰਗ ਜਿਹੜੇ ਨੇ ਉਹਨਾਂ ਨੂੰ ਆਧਾਰ ਬਣਾ ਕੇ ਕੀਤੀ ਜਾਂਦੀ ਹੈਗੀ ਹੈ।
ਤੇ ਹੁਣ ਦੇਖੋ, ਜਿਹੜੇ ਵੱਡੇ ਪਿੰਡ ਸੀ ਨਾ, ਉਹਨਾਂ ਦੇ ਨਾਮ ਜਿਹੜੇ ਸੀ ਉਹ ਗੁੜ ਤੇ ਪੁਰ, ਛੋਟੇ ਜਿਹੜੇ ਪਿੰਡ ਸੀ ਉਹਨਾਂ ਨੂੰ ਮਾਰੇ ਕਹਿੰਦੇ ਸੀ। ਤੇ ਛੋਟੇ ਪਿੰਡ ਜਿਹੜੇ ਹੈਗੇ ਸੀ, ਛੋਟੇ ਜਿਹੜੇ ਸੀ ਨਾ, ਵੱਡੇ ਪਿੰਡਾਂ ਦੀ ਪਹਿਚਾਣ ਕਰਨ ਵਾਸਤੇ ਉਹਨਾਂ ਨੂੰ ਕਲਾਂ ਤੇ ਖੁਰਦ ਜਿਹੜੇ ਹੈਗੇ ਸੀ ਉਹਨਾਂ ਦੇ ਨਾਮ ਦੇ ਆਧਾਰ ਤੇ ਵਰਤ ਲਏ ਜਾਂਦੇ ਸੀ। ਤੇ ਕਈ ਜਿਹੜੇ ਪਿੰਡ ਹੈਗੇ ਸੀ ਉਹ ਬਾਹਰੀ ਕਿਸੇ ਜਿਹੜੇ ਗੋਤ ਸੀ ਉਹਨਾਂ ਦੇ ਨਾਲ ਜੇਕਰ ਘਿਰਿਆ ਹੁੰਦਾ ਸੀ ਤਾਂ ਉਸ ਗੋਤ ਦੇ ਨਾਮ ਦੇ ਉੱਤੇ ਹੀ ਉਸਦਾ ਜਿਹੜਾ ਨਾਮ ਹੈਗਾ ਸੀ ਉਹ ਰੱਖ ਦਿੱਤਾ ਜਾਂਦਾ ਸੀ। ਕਈ ਪਿੰਡਾਂ ਦੇ ਨਾਮ ਜਾਤਾਂ ਦੇ ਆਧਾਰ ਦੇ ਉੱਤੇ ਰੱਖੇ ਜਾਂਦੇ ਸੀ, ਕਈ ਸਿਰਫ ਅੱਲਾਂ ਦੇ ਉੱਤੇ ਹੀ ਪਾਏ ਜਾਂਦੇ ਸੀ। ਅੱਲਾਂ ਵੀ ਅਸੀਂ ਪੜ੍ਹੇ ਹੋਏ ਨੇ, ਪਤਾ ਹੈ ਨਾ, ਅੱਲਾਂ ਜਿਹੜੀਆਂ ਹੈਗੀਆਂ ਉਹਨਾਂ ਦੇ ਆਧਾਰ ਦੇ ਉੱਤੇ ਜਿਹੜੀਆਂ। ਸੋ ਇਹ ਕੀ ਹੈਗਾ ਸੀ, ਪਿੰਡ ਦੀ ਪਹਿਲਾਂ ਸਥਿਤੀਆਂ ਬਣੀਆਂ ਹੋਈਆਂ ਸੀ ਇਸ ਤਰੀਕੇ ਦੇ ਨਾਲ, ਜਿੱਥੇ ਜਿਵੇਂ ਇੱਕ ਕਿੱਤੇ ਜਿਹੜੇ ਕਰਨ ਵਾਲੇ ਸੀ ਉਹਨਾਂ ਨੂੰ ਇੱਕੋ ਜਗ੍ਹਾ ਜਿਹੜੀ ਜਗ੍ਹਾ ਦਿੱਤੀ ਜਾਂਦੀ ਸੀ ਪਿੰਡ ਦੇ ਵਿੱਚ, ਉਹਨਾਂ ਦੇ ਕਿਵੇਂ ਉਹਨਾਂ ਨੇ ਰਹਿਣਾ ਸੀ ਕਿਵੇਂ ਨਹੀਂ, ਇਹ ਵੀ ਅਸੀਂ ਪਹਿਲਾਂ ਪੜ੍ਹ ਚੁੱਕੇ ਹਾਂ। ਇਸ ਤੋਂ ਇਲਾਵਾ ਪਿੰਡਾਂ ਦੀ ਅੰਦਰੂਨੀ ਬਣਤਰ ਵੀ ਜਿਹੜੀ ਸੀ ਅੰਦਰ, ਉਹ ਵੀ ਅਲੱਗ-ਅਲੱਗ ਤਰੀਕੇ ਦੇ ਜਿਹੜੇ ਹੈਗੇ ਸੀ, ਜਿਵੇਂ ਪੱਤੀਆਂ ਜਿਹਨੂੰ ਅਸੀਂ ਕਹਿੰਦੇ ਹਾਂ, ਉਹਨਾਂ ਦੇ ਵਿੱਚ ਵੰਡੇ ਹੋਏ ਸੀ ਪਿੰਡ। ਤੇ ਛੋਟੇ ਪਿੰਡਾਂ ਦੇ ਵਿੱਚ ਜਿਹੜੀ ਜਾਤ ਸੀ ਉਹਨਾਂ ਦੀ ਜਿਹੜੀ ਉਹਨਾਂ ਨੂੰ ਵਸਾਉਣ ਦੀ ਵਿਧੀ ਜਿਹੜੀ ਸੀ ਉਹ ਵੀ ਬੜੀ ਖਾਸ ਤਰੀਕੇ ਦੀ ਹੁੰਦੀ ਸੀ, ਠੀਕ ਹੈ। ਸੋ ਇਹ ਚੀਜ਼ਾਂ ਸੀ ਜਿਹੜੀਆਂ ਪਿੰਡ ਨੂੰ ਇੱਕ ਸਟੇਬਲ ਕਰਦੀਆਂ। ਅੱਜ ਕੱਲ੍ਹ ਇਹੋ ਜਿਹੀ ਚੀਜ਼ਾਂ ਘੱਟ ਦੇਖਣ ਨੂੰ ਮਿਲਿਆ, ਜਿੱਥੇ ਜਿਹੜੇ ਵਸ ਗਏ ਵਸ ਗਏ, ਪਹਿਲਾਂ ਇਹ ਨਹੀਂ ਹੁੰਦਾ ਸੀ। ਪਿੰਡਾਂ ਦੇ ਵੀ ਉਹਨਾਂ ਨੇ ਇੱਕ ਪੂਰਾ ਬਣਾਇਆ ਹੁੰਦਾ ਸੀ ਕਿੱਥੇ ਕਿੰਨਾ ਨੇ ਰਹਿਣਾ ਹੈ, ਕਿੱਥੇ ਕਿੰਨਾ ਨੂੰ ਜਗ੍ਹਾ ਦੇਣੀ ਹੈ। ਸੋ ਇਹ ਵੀ ਸਾਡੇ ਕਲਚਰ ਦੇ ਵਿੱਚ ਦੇਖਿਆ ਜਾਂਦਾ। ਇਸ ਤੋਂ ਇਲਾਵਾ ਪਰਿਵਾਰ ਦੀ ਜੇਕਰ ਗੱਲ ਕੀਤੀ ਜਾਵੇ, ਸੋ ਸਾਡੇ ਇੱਥੇ ਵੀ ਪਰਿਵਾਰ ਜਿਹੜੇ ਆ ਉਹ ਕਾਫੀ ਵੱਡੇ ਸੀ, ਹੁਣ ਤਾਂ ਛੋਟੇ ਜਿਹੇ ਉਹਨਾਂ ਦੇ ਨਾਮ ਵੀ ਸਮੇਟ ਕੇ ਰੱਖ ਦਿੱਤੇ ਹੈ। ਜਿਵੇਂ ਹੁਣ ਅੰਗਰੇਜ਼ੀ ਦੇ ਵਿੱਚ ਇੱਕ ਅੰਕਲ ਹੀ ਵਰਡ ਜਿਹੜਾ ਹੈਗਾ ਵਾ, ਪੰਜਾਬੀ ਦੇ ਵਿੱਚ ਅਸੀਂ ਚਾਚਾ, ਤਾਇਆ, ਮਾਮਾ, ਮਾਸੜ, ਫੁੱਫੜ, ਕਈ ਸ਼ਬਦ ਜਿਹੜੇ ਆ ਉਹਨਾਂ ਨੂੰ ਪ੍ਰਯੋਗ ਕਰਦੇ, ਬਟ ਪੰਜਾਬੀ ਦੇ ਵਿੱਚ ਇਹਨਾਂ ਸਾਰਿਆਂ ਵਾਸਤੇ ਇੱਕ ਅੰਕਲ ਵਰਡ ਜਿਹੜਾ ਰਹਿ ਗਿਆ ਹੈਗਾ ਵਾ। ਸੋ ਇਹ ਵੀ ਸਾਡਾ ਜਿਹੜਾ ਅਲੱਗ ਕਲਚਰ ਹੈ, ਉਸ ਤਰੀਕੇ ਦੇ ਆਧਾਰ ਤੇ ਅਸੀਂ ਜਿਹੜਾ ਹੈਗਾ ਵਾ ਇਹਦੇ ਵਿੱਚ ਪਰਿਵਾਰ ਦੀ ਸਥਿਤੀ ਹੈ, ਪਰਿਵਾਰ ਦੇ ਰਿਸ਼ਤੇ ਨਾਤੇ ਜਿਹੜੇ ਆ ਉਹ ਦੇਖਣ ਨੂੰ ਮਿਲਦੇ ਨੇ। ਇਸ ਤੋਂ ਇਲਾਵਾ, ਸੌਰੀ, ਇੱਥੇ ਨਾ ਕੋਮਾ ਨਹੀਂ ਪਿਆ, ਤੋਹਫਾ ਦੀ ਗੱਲ ਕੀਤੀ ਜਾਂਦੀ ਆ। ਹੁਣ ਤੋਹਫੇ ਦੀ ਇੱਥੇ ਗੱਲ ਕਿਉਂ ਆਈ, ਇਹ ਵੀ ਤੁਸੀਂ ਦੇਖਣਾ ਹੈਗਾ ਵਾ। ਹੁਣ ਦੇਖੋ, ਤੋਹਫਾ ਜਿਹੜੀ ਆ ਇਹ ਜਸਟ ਇੱਕ ਐਗਜ਼ਾਮਪਲ ਦਿੱਤੀ ਉਹਨਾਂ ਨੇ ਰਸਮ ਰਿਵਾਜਾਂ ਦੇ ਆਧਾਰ ਦੇ ਉੱਤੇ, ਤੇ ਕਹਿੰਦੇ ਇਹਨੂੰ ਅਸੀਂ ਅਨਿੱਖੜਵਾਂ ਸਥਾਨ ਦੇ ਸਕਦੇ ਹੈਗੇ। ਤੇ ਜਦੋਂ ਤੋਹਫਾ ਲੈਂਦੇ ਆ ਤੇ ਤੋਹਫਾ ਦਿੰਦੇ ਆ ਨਾ, ਬੜੇ ਸਤਿਕਾਰ ਦਾ ਇੱਕ ਸਾਧਨ ਮੰਨਿਆ ਜਾਂਦਾ ਹੈਗਾ ਵਾ। ਸਗੋਂ ਲਿਆ ਨਹੀਂ ਜਾਂਦਾ, ਤੋਹਫਾ ਮੋੜਿਆ ਵੀ ਜਾਂਦਾ ਹੈਗਾ ਵਾ। ਜਿਵੇਂ ਹੁਣ ਜਿਸ ਤਰ੍ਹਾਂ ਪੰਜਾਬੀ ਦੇ ਵਿੱਚ ਨਿਉਂਦਾ ਦੇਣਾ ਜਿਹੜਾ ਹੈਗਾ ਵਾ ਉਹ ਇੱਕ ਪ੍ਰਚਲਿਤ ਹੈਗੀ ਹੈ, ਜਿਹੜੀ ਬਾਕੀ ਜਗ੍ਹਾ ਦੇ ਉੱਤੇ ਘੱਟ ਹੀ ਦੇਖਣ ਨੂੰ ਮਿਲਦੀ ਆ, ਬਸ ਦੇਖਣ ਨੂੰ ਤਾਂ ਮਿਲਦੀ ਨਹੀਂ ਹੈਗੀ।
ਇਹ ਉਹ ਚੀਜ਼ ਹੁੰਦੀ ਹੈ ਜਿਹੜਾ ਦਿੱਤਾ ਜਾਂਦਾ ਹੈ, ਵਾਪਸ ਨਹੀਂ ਲਿਆ ਜਾਂਦਾ। ਇਸ ਲਈ ਕੀ ਹੈਗਾ ਵਾ, ਇਹਨੂੰ ਪੁੰਨ ਦੇ ਵਿਆਹ ਦੇ ਵਿੱਚ ਅਸੀਂ ਕੀ ਕਹਿ ਸਕਦੇ ਹਾਂ, ਜਾਂ ਫਿਰ ਉਹਨੂੰ ਕੰਨਿਆ ਜਿਹੜਾ ਹੈਗਾ ਵਾ ਉਹ ਦਾਨ ਵੀ ਕਈ ਜਗ੍ਹਾ ਜੇਕਰ ਅਸੀਂ ਕੰਨਿਆ ਦਾਨ ਹੁੰਦੇ ਆ ਵਾ। ਹੁਣ ਦੇਖੋ, ਉਹਦੀ ਜਿਹੜੀ ਰਸਮ ਹੁੰਦੀ ਆ, ਉਹ ਬਹੁਤ ਸਾਰੇ ਜਗ੍ਹਾ ਮਿਲ ਜਾਂਦੀ ਹੈ, ਹਰ ਇੱਕ ਜਗ੍ਹਾ ਦੇ ਉੱਤੇ ਕੰਨਿਆਦਾਨ ਮਿਲ ਜਾਂਦਾ ਹੈ। ਤੇ ਇਸ ਦਾ ਮਤਲਬ ਕੀ ਹੈਗਾ ਹੈ, ਕਈ ਜਿਹੜੇ ਪਰਿਵਾਰ ਰਸਮ ਰਿਵਾਜ ਹੈ, ਉਹ ਕਈਆਂ ਦੇ ਵਿੱਚ ਇੱਕੋ ਜਿਹੇ ਆ, ਕਈਆਂ ਦੇ ਵਿੱਚ ਉਹ ਚੀਜ਼ਾਂ ਮਿਲਦੀਆਂ ਹੀ ਨਹੀਂ ਹੈ ਸਾਨੂੰ। ਇਹ ਵੀ ਕੀ ਵੱਖਰੇ ਤਰੀਕੇ ਦੇ ਨਾਲ ਆ ਜਾਂਦਾ ਹੈਗਾ। ਜਿਵੇਂ ਸਾਡੇ ਵਿੱਚ ਸੰਧਾਰਾ ਜਿਹੜਾ ਹੈਗਾ ਵਾ, ਉਹ ਵੀ ਭੇਜਿਆ ਜਾਂਦਾ ਹੈਗਾ ਵਾ। ਕਈਆਂ ਜਗ੍ਹਾ ਕੁਛ ਹੋਰ ਰਸਮ ਕੀਤੀ ਜਾਂਦੀ, ਕਈ ਜਗ੍ਹਾ ਹੋਰ ਰਸਮ ਕੀਤੀ ਜਾਂਦੀ। ਸੋ ਤੋਹਫਾ ਇੱਕ ਰਸਮ ਰਿਵਾਜ ਦੇ ਆਧਾਰ ਦੇ ਉੱਤੇ ਉਹਨਾਂ ਨੇ ਐਗਜ਼ਾਮਪਲ ਦਿੱਤੀ ਹੈ ਕਿ ਕਿਵੇਂ ਤੋਹਫੇ ਜਿਹੜੇ ਹੈਗੇ ਆ ਉਹ ਦਿੱਤੇ ਜਾਂਦੇ ਨੇ ਤੇ ਤੋਹਫੇ ਲਏ ਜਾਂਦੇ ਨੇ। ਕਈ ਜਗ੍ਹਾ ਤੇ ਉੱਤੇ ਇਹੋ ਜਿਹਾ ਹੁੰਦਾ, ਤੋਹਫਾ ਜਿਹੜਾ ਸਿਰਫ ਦਿੱਤਾ ਜਾਂਦਾ ਹੈ, ਉਹ ਵਾਪਸ ਨਹੀਂ ਜਿਹੜਾ ਲਿਆ ਜਾਂਦਾ। ਹੁਣ ਪਹਿਰਾਵਾ। ਪਹਿਰਾਵਾ ਹਰ ਸੱਭਿਆਚਾਰ ਦਾ ਅਲੱਗ ਜਿਹੜੇ ਕੀ ਹੈ ਇੱਕ ਪਛਾਣ ਬਣਦਾ ਹੈ। ਜਿਵੇਂ ਸਾਡੇ ਇੱਥੇ ਵੱਖਰੇ ਆ। ਪਗੜੀ ਜਿਹੜੀ ਹੈ, ਜਿਵੇਂ ਸਾਡੇ ਪੰਜਾਬ ਦੇ ਵਿੱਚ ਮਰਦਾਂ ਦੇ ਪਹਿਰਾਵੇ ਦੀ ਖਾਸੀਅਤ ਹੈਗੀ ਹੈ, ਇੱਜ਼ਤ ਤੇ ਸਵੈਮਾਨ ਦਾ ਪ੍ਰਤੀਕ ਹੈ। ਜਿਵੇਂ ਪਗੜੀ ਥੱਲੇ ਨਹੀਂ ਆਉਣੀ ਚਾਹੀਦੀ। ਇਹ ਚੁੰਨੀ ਜਿਹੜੀ ਹੈਗੀ ਹੈ, ਉਹ ਅੱਜ ਕੱਲ੍ਹ ਤਾਂ ਬਹੁਤ ਹੀ ਘੱਟ ਹੈ, ਹੈ ਹੀ ਨਹੀਂ। ਔਰਤਾਂ ਜਿਹੜੀਆਂ ਸਿਰ ਢੱਕਦੀਆਂ ਸੀ, ਪੱਗ ਦੇ ਬਰਾਬਰ ਇਹਨੂੰ ਮਾਨਤਾ ਦਿੱਤੀ ਜਾਂਦੀ ਸੀ ਪਹਿਲੋਂ। ਸਿਰ ਤੋਂ ਚੁੰਨੀ ਲੱਥਣਾ ਬਹੁਤ ਹੀ ਅਪਮਾਨਜਨਕ ਪਹਿਲੋਂ ਵਰਤਿਆ ਜਾਂਦਾ ਸੀ। ਚੁੰਨੀ ਤੇ ਪੱਗ ਆਪਣੀ ਆਪਣੀ ਮਹੱਤਤਾ ਰੱਖਦੇ ਸੀ। ਅੱਜ ਕੱਲ੍ਹ ਜਿਹੜੇ ਸਿਆਸੀ ਪਾਰਟੀਆਂ ਹੁਣ, ਉਹ ਆਪਣੇ ਅਲੱਗ-ਅਲੱਗ ਜਿਹੜੇ ਹੈਗੇ ਨੇ ਦਸਤਾਰਾਂ ਨੂੰ ਵੀ ਉਹਨਾਂ ਨੇ ਇੱਕ ਸਾਧਨ ਜਿਹੜਾ ਹੈਗਾ ਵਾ ਬਣਾ ਲਿਆ ਹੈਗਾ ਵਾ। ਬਟ ਹੁਣ ਅੱਜ ਕੱਲ੍ਹ ਕੀ ਹੈਗਾ, ਪੱਗਾਂ ਦੇ ਸਟਾਈਲ ਵੀ ਅਲੱਗ ਆ ਚੁੱਕੇ ਨੇ। ਸੋ ਹਰ ਇੱਕ ਦਾ ਵੱਖਰਾ ਵੱਖਰਾ ਆ ਜਾਂਦਾ ਹੈਗਾ ਵਾ। ਇਸ ਤੋਂ ਇਲਾਵਾ ਔਰਤਾਂ ਜਿਹੜੀਆਂ ਸਲਵਾਰ ਕਮੀਜ਼ ਪਾਉਂਦੀਆਂ ਸੀ ਤੇ ਮਰਦ ਜਿਹੜੇ ਸੀ, ਜਿਵੇਂ ਝੱਗਾ ਜਿਹਨੂੰ ਕਹਿ ਦਿੰਦੇ ਸੀ, ਉਹ ਪਹਿਨਦੇ ਸੀ। ਹੁਣ ਪੱਛਮੀ ਪ੍ਰਭਾਵ ਹੇਠ ਜੀਨਸ, ਪੈਂਟ, ਇਹ ਜਿਹੜੇ ਚੀਜ਼ਾਂ ਚੱਲ ਦਿੱਤੀਆਂ ਨੇ, ਕੁੜੀਆਂ ਵੀ ਇਹਨਾਂ ਦੇ ਵਿੱਚ ਹੈਗਾ। ਸੋ ਇਹ ਵੀ ਹਰ ਇੱਕ ਦਾ ਅਲੱਗ-ਅਲੱਗ ਪਹਿਰਾਵਾ ਹੈ ਜਿਹੜੇ ਕਲਚਰ ਦਾ ਹੈ। ਨਾਲ ਦੇ ਨਾਲ ਹਾਰ ਸ਼ਿੰਗਾਰ ਵੀ ਹਰ ਇੱਕ ਦਾ ਅਲੱਗ-ਅਲੱਗ ਜਿਹੜਾ ਸਾਨੂੰ ਦੇਖਣ ਨੂੰ ਮਿਲਦਾ ਹੈ। ਜਿਵੇਂ ਪੰਜਾਬ ਦੇ ਵਿੱਚ ਜਿਵੇਂ ਜਿਹੜੇ ਗਹਿਣੇ ਪਾਏ ਜਾਂਦੇ, ਉਹ ਸਿਰ ਦੇ ਉੱਤੇ, ਕੰਨ, ਨੱਕ, ਕੰਨ, ਫਿਰ ਗਲਾ, ਬਾਹਾਂ, ਉਂਗਲੀਆਂ, ਪੈਰਾਂ, ਇਹਨਾਂ ਦੇ ਵਿੱਚ ਪਾਏ ਜਾਂਦੇ ਨੇ, ਠੀਕ ਹੈ। ਤੇ ਜਿਹੜੇ ਜ਼ਿਆਦਾ ਅਮੀਰ ਹੈ, ਸੋਨੇ ਦੇ ਗਹਿਣੇ ਜ਼ਿਆਦਾ ਪਾਉਂਦੇ ਨੇ। ਪਹਿਲੇ ਜਿਹੜੇ ਹੁੰਦੇ ਸੀ, ਉਹ ਚਾਂਦੀ ਦੇ ਗਹਿਣੇ ਕਈ ਜਗ੍ਹਾ ਚੱਲਦੇ ਨੇ। ਚਾਂਦੀ ਦੇ ਗਹਿਣੇ ਨਾ I think Himachal ਵਾਲੀ ਸਾਈਡ ਜ਼ਿਆਦਾ ਚੱਲਦੇ ਨੇ ਚਾਂਦੀ ਦੇ ਗਹਿਣੇ, ਤੇ ਸਾਡੇ ਇੱਧਰ ਜ਼ਿਆਦਾਤਰ ਜਿਹੜਾ ਹੈਗਾ ਵਾ ਉਹ ਸੋਨਾ ਜਿਹੜਾ ਪਾ ਕੇ ਇੱਕ ਖੁਸ਼ ਹੁੰਦੇ ਨੇ, ਠੀਕ ਹੈ। ਤੇ ਖਾਣਾ ਜਿਹੜਾ ਰਹਿ ਗਿਆ, ਖਾਣਾ ਵੀ ਅਸੀਂ ਦੇਖ ਲੈਂਦੇ ਹਾਂ। ਮੇਰਾ ਖਿਆਲ ਅਸੀਂ ਖਾਣਾ ਵੀ ਵੇਖ ਲਿਆ ਸੀ ਪਹਿਲਾਂ ਕੀ ਹੈ ਕੀ ਨਹੀਂ। ਸੋ ਇਹ ਵੀ ਤੁਹਾਨੂੰ ਪਤਾ ਹੈ, ਖਾਣਾ ਜਿਹੜਾ ਹੈ ਹਰ ਇੱਕ ਦਾ ਅਲੱਗ-ਅਲੱਗ ਜਿਹੜਾ ਉਸ ਆਧਾਰ ਦੇ ਉੱਤੇ ਮੰਨਿਆ ਜਾਂਦਾ ਹੈਗਾ। ਸੋ ਇਸ ਤੋਂ ਇਲਾਵਾ ਅਗਰ ਦੇਖਿਆ ਜਾਵੇ ਤਾਂ ਪੰਜਾਬੀ ਸੱਭਿਆਚਾਰ ਦੇ ਵਿੱਚ ਕਬੀਲੇਦਾਰੀ ਵੀ ਸਾਨੂੰ ਅਲੱਗ-ਅਲੱਗ ਮਿਲਦੀ ਹੈ। ਕਬੀਲਿਆਂ ਦੇ ਆਧਾਰ ਦੇ ਉੱਤੇ ਜਿਹੜਾ ਅਸੀਂ ਪਿੱਛੇ ਪੜ੍ਹੇ ਸੀ ਕਿ ਜਿਹੜੇ ਪਿੰਡ ਹੈ ਉਹਨਾਂ ਦੇ ਵਿੱਚ ਇਹ ਜਿਹੜਾ ਹੈਗਾ ਵਾ ਆਮ ਚੀਜ਼ਾਂ ਚੱਲਦੀਆਂ ਨੇ, ਠੀਕ ਹੈ।
ਜਾਤਾਂ ਉਸੇ ਆਧਾਰ ਤੇ ਮਿਲਦੀਆਂ ਨੇ, ਫਿਰਕੇ ਕਬੀਲੇ ਜਿਹੜੇ ਆ ਉਸੇ ਆਧਾਰ ਦੇ ਉੱਤੇ ਦੇਖਣ ਨੂੰ ਜਿਹੜੇ ਸਾਨੂੰ ਮਿਲਦੇ ਹੈਗੇ ਨੇ। ਹੁਣ ਇਸ ਤੋਂ ਇਲਾਵਾ ਜਿਹੜੀ ਹੈਗੀਆਂ ਵਾ ਸਾਡੇ ਕੋਲ ਜਿਹੜੇ ਪਿੰਡਾਂ ਦੇ ਵਿੱਚ ਜਿਹੜੀਆਂ ਜਾਤ ਹੈ, ਕਾਸਟ ਹੈ, ਉਸਦੇ ਆਧਾਰ ਦੇ ਉੱਤੇ ਵੀ ਜਿਹੜੇ ਹੈਗੇ ਸੀ ਉਹ ਮੰਨੇ ਜਾਂਦੇ ਸੀ ਚੀਜ਼ਾਂ। ਕਦਰਾਂ ਕੀਮਤਾਂ ਰਸਮਾਂ ਜਿਹੜੀਆਂ ਨੇ ਹਰ ਇੱਕ ਦੀਆਂ ਅਲੱਗ-ਅਲੱਗ ਹੈ, ਇਹ ਵੀ ਮੈਂ ਦੱਸ ਦਿੰਦੀ ਹਾਂ। ਕਈ ਜਗ੍ਹਾ ਸਾਨੂੰ ਕਾਨੂੰਨ ਕਈਆਂ ਦੇ ਅਲੱਗ ਮਿਲਦੇ ਨੇ, ਕਈਆਂ ਦੇ ਸਾਨੂੰ ਲੋਕਾਚਾਰ ਦੇ ਵਿੱਚ ਜਿਹੜੇ ਆਮ ਨਿਯਮ ਜਿਹੜੇ ਮਿਲਦੇ ਨੇ, ਜਿਨ੍ਹਾਂ ਦੇ ਇੱਕ ਜਸਟ ਐਜ਼ ਅ ਫਾਰਮੈਲਿਟੀ ਪੂਰੇ ਕੀਤੇ ਜਾਂਦੇ ਨੇ, ਉਹ ਅਲੱਗ ਮਿਲਦੇ ਨੇ। ਸੋ ਨਿਖੜਵੇ ਲੱਛਣ ਦੇ ਵਿੱਚ ਤਾਂ ਬਹੁਤ ਕੁਝ ਆ ਜਾਂਦਾ ਹੈਗਾ ਵਾ ਸਾਡੇ ਕੋਲ, ਜਿਵੇਂ ਕਦਰਾਂ ਕੀਮਤਾਂ ਰਸਮਾਂ ਆ ਜਾਂਦੀਆਂ ਨੇ, ਸੰਰਚਨਾਤਮਕ ਇੱਕ ਵਿਸ਼ੇਸ਼ਤਾ ਆ ਜਾਂਦੀ ਹੈ ਪੰਜਾਬ ਦੀ। ਇਸ ਤੋਂ ਇਲਾਵਾ ਜਾਤਾਂ ਉਪਜਾਤਾਂ ਆ ਜਾਂਦੀਆਂ ਨੇ ਸਾਡੇ ਕੋਲ, ਤੇ ਇਸ ਤੋਂ ਇਲਾਵਾ ਇਹਨਾਂ ਦੇ ਜਿਹੜੇ ਕਬੀਲੇਦਾਰੀ ਆ ਜਾਂਦੀ ਹੈ। ਸੋ ਇਹ ਅਲੱਗ-ਅਲੱਗ ਜਿਹੜੇ ਹੈਗੇ ਨੇ, ਇਹ ਮੈਂ ਜ਼ਿਆਦਾ ਲੰਬਾ ਨਹੀਂ ਕਰਵਾਇਆ, ਜਿਵੇਂ ਮੈਂ ਤੁਹਾਨੂੰ ਕਿਹਾ ਹੈ ਛੋਟਾ ਜਿਹਾ ਹੀ ਮੈਂ ਕਰਵਾਇਆ ਹੈ, ਬਟ ਇਸ ਦੇ ਵਿੱਚ ਇਹੋ ਚੀਜ਼ਾਂ ਜਿਹੜੀਆਂ ਬੇਸਿਕਲੀ ਜੋ ਮੇਨ ਹੈ ਉਹ ਸਭ ਕੁਝ ਸੱਭਿਆਚਾਰ ਦੇ ਲੱਛਣਾਂ ਦੇ ਵਿੱਚ ਇਹੋ ਚੀਜ਼ਾਂ ਜਿਹੜੀਆਂ ਮਿਲਦੀਆਂ ਨੇ ਸਾਨੂੰ ਪੜ੍ਹਨ ਦੇ ਵਾਸਤੇ, ਹੋਰ ਕੁਝ ਐਕਸਟਰਾ ਨਹੀਂ ਮਿਲਦਾ। ਬਾਕੀ ਜਿਹੜੇ ਟੌਪਿਕ ਹੈ ਸਾਡੇ ਕੋਲ ਹੁਣ ਇੱਕ ਵਾਰੀ ਮੈਂ ਦੱਸ ਦਿੰਦੀ ਹਾਂ। ਕਦਰ ਪ੍ਰਣਾਲੀ I think ਅਸੀਂ ਨਹੀਂ ਕੀਤੀ। ਸੋ ਕਦਰ ਪ੍ਰਣਾਲੀ ਜਿਹੜੀ ਹੈ ਅਸੀਂ ਥੋੜ੍ਹੀ ਜਿਹੀ ਕਰਾਂਗੇ। ਕਈ ਵਾਰੀ ਇਸ ਤਰੀਕੇ ਦਾ ਕੁਐਸਚਨ ਆ ਜਿਹੜੇ ਅਸੀਂ ਸਕਿਪ ਕਰ ਦਿੰਦੇ ਆ, ਕਿਉਂਕਿ ਸਾਨੂੰ ਪਤਾ ਇਹ ਚੀਜ਼ ਇੰਨੀ ਜ਼ਿਆਦਾ ਆਉਣੀ ਨਹੀਂ ਹੈਗੀ, ਤਾਂ ਕਰਕੇ ਅਸੀਂ ਪੜਾਂਗੇ ਨਹੀਂ, ਬਟ ਨਹੀਂ, ਅਸੀਂ ਇਸ ਚੀਜ਼ ਨੂੰ ਵੀ ਪੜਾਂਗੇ। ਸੋ ਕਦਰ ਪ੍ਰਣਾਲੀ ਜਿਹੜਾ ਸਾਡੇ ਕੋਲ ਨੈਕਸਟ ਟੌਪਿਕ ਹੋਏਗਾ, ਉਸ ਦੇ ਵਿੱਚ ਅਸੀਂ ਕਿਵੇਂ ਜਿਹੜੀ ਹੈ ਕੀ ਕੀ ਕਦਰ ਪ੍ਰਣਾਲੀ ਦੇ ਵਿੱਚ ਇੱਕ ਦੇਖਣ ਨੂੰ ਪਾਇਆ ਜਾਂਦਾ ਹੈ, ਮਿਲਦਾ ਹੈ, ਉਸ ਦੇ ਬਾਰੇ ਅਸੀਂ ਜਿਹੜਾ ਇਸ ਦੇ ਵਿੱਚ ਦੇਖਾਂਗੇ। ਠੀਕ ਹੈ, ਸੋ ਵੀਡੀਓ ਦੇਖਣ ਵਾਸਤੇ thank you. ਬਾਕੀ ਕੁਝ ਵੀ ਹੋਰ ਪੁੱਛਣਾ ਹੋਵੇ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਐਂਡ ਆਬਵੀਅਸਲੀ ਇੱਕ ਵਾਰੀ ਹੋਰ ਕਹਿ ਦਾਂ ਕਿ ਅਨਅਕੈਡਮੀ ਤੇ ਮੈਂ ਨਹੀਂ ਪੜਾਉਂਦੀ, ਪੈਸੇ ਦੇ ਕੇ ਕੋਰਸ ਉੱਥੇ ਨਾ ਲਿਓ। ਅਗਰ ਕੋਰਸ ਲੈਣਾ ਹੋਏਗਾ ਤਾਂ ਇੱਥੇ ਕੋਰਸ ਤੁਸੀਂ ਲੈ ਸਕਦੇ ਹੋ। ਜਦੋਂ ਹੁਣ ਅੱਗੇ ਨੈਕਸਟ ਈਅਰ ਤੋਂ ਬੈਚ ਕੋਰਸ ਸ਼ੁਰੂ ਹੋਣੇ ਨੇ, ਜਿੰਨਾ ਜਿੰਨਾ ਲੈਣੇ ਹੋਣਗੇ ਤਾਂ ਜ਼ਰੂਰ ਮੈਨੂੰ ਕੰਟੈਕਟ ਕਰ ਸਕਦੇ ਹੋ, ਤੇ ਮੈਂ ਤੁਹਾਨੂੰ ਜਿਹੜਾ ਬੈਚ ਕੋਰਸ ਹੈ ਉਹ ਉੱਥੇ ਕਰਵਾ ਦਾਂਗੀ। ਥਿਊਰੀ ਜਿਹੜੀ ਹੈ ਸਾਡੀ ਚੱਲੇਗੀ ਤਾਂ ਉੱਥੇ ਪੜਾਂਗੇ। ਠੀਕ ਹੈ, ਓਕੇ ਜੀ, thank you.